ਇੱਕ ਮਿੰਟ ਹੋਰ ਲੈਂਦੇ ਹਾਂ, ਫਿਰ ਅੱਗੇ ਵਧਦੇ ਹਾਂ ਜੀ। ਸਾਹਿਬ ਕੱਲ੍ਹ ਨੂੰ ਕਹਿੰਦੇ ਕਿ ਕੱਲ੍ਹ sheetal angural ਨੇ ਭਗਵੰਤ ਮਾਨ ਨੂੰ ਲਾਈਵ 'ਚ ਕਿਹਾ ਕਿ ਮੈਨੂੰ ਬੁਲਾਓ, ਮੇਰੇ ਕੋਲ ਕੋਈ ਚਾਲੀ ਰਿਕਾਰਡਿੰਗਸ ਨੇ, ਤੁਸੀਂ ਕਾਰਵਾਈ ਕਰਾਓ ਆਪਣੇ ਬੰਦਿਆਂ 'ਤੇ, ਨਹੀਂ ਮੈਂ ਪੰਜ ਨੂੰ ਪ੍ਰੈਸ ਕਾਨਫਰੰਸ ਕਰਾਂਗਾ।
ਦੇਖੋ, sheetal angural ਦੇ ਕੋਲ ਕੀ ਆ ਮੈਨੂੰ ਨਹੀਂ ਪਤਾ, ਪਰ sheetal angural ਤੇ ਆਪਰੇਸ਼ਨ ਲੋਟਸ ਦਾ ਵੀ ਕਹੀ ਜਾਂਦਾ ਸੀਗਾ ਜਦੋਂ ਇਹ ਭਾਜਪਾ ਰੀਜੁਆਇਨ ਕਰਦਾ ਹੈ।
ਜੀ ਜੀ।
ਹੁਣ ਇਹਦਾ ਕੋਈ ਪਤਾ ਨਹੀਂ, ਆਮ ਆਦਮੀ ਪਾਰਟੀ ਵੀ ਰੀਜੁਆਇਨ ਕਰ ਲਵੇ, ਪਤਾ ਕੋਈ ਨਹੀਂ ਹੈ ਇਹਨਾਂ ਦਾ।
ਹੂੰ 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 ਬਿਲਕੁਲ।
ਤਾਂ ਗੱਲ ਇਹ ਹੈ ਕਿ ਕੱਲ ਆਮ ਆਦਮੀ ਪਾਰਟੀ ਵਾਲੇ ਉਹਨੂੰ ਕ੍ਰਾਈਮ ਕਿੰਗ ਕਹੀ ਜਾਂਦੇ ਸੀਗੇ, ਜਿਹੜੀ ਆਪਾਂ ਖਬਰ ਕੀਤੀ ਸੀ ਐਨ ਆਰ ਆਈ ਮੁੰਡੇ ਵਾਲੀ, ਸੈਂਡੀ ਵਾਲੀ, ਤਾਂ ਉਹ ਇਹਨਾਂ ਨੇ ਆਧਾਰ ਬਣਾ ਕੇ ਪ੍ਰੈਸ ਕਾਨਫਰੰਸ ਕੀਤੀ ਕਿ ਇਹ ਤੇ ਕ੍ਰਾਈਮ ਕਿੰਗ ਆ।
ਹੂੰ। ਜੀ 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 ਬਿਲਕੁਲ। ਹੂੰ।
ਤੇ ਮੈਂ ਆਖਿਆ ਕ੍ਰਾਈਮ ਕਿੰਗ ਨੂੰ ਤੁਸੀਂ ਤੇ ਬਈ ਕਿਸੇ ਦੇਸ਼ ਦੇ ਕਿੰਗ ਵਾਂਗੂ ਜਚਾ ਕੇ ਲੈ ਆਏ ਸੀਗੇ, ਕਿਉਂਕਿ ਕੇਸ ਤੇ ਉਦੋਂ ਵੀ ਦਰਜ ਸੀਗੇ, ਸਵਾਲ ਤੁਹਾਡੇ ਤੇ ਵੀ ਆ।
ਬਿਲਕੁਲ। ਹੂੰ ਹੂੰ ਹੂੰ।
ਹੁਣ ਦੇਖੋ ਅੰਗੁਰਾਲ ਦੇ ਕੋਲ ਕਿਹੜੀਆਂ ਰਿਕਾਰਡਿੰਗਾਂ ਨੇ, ਕਿਹੜੀਆਂ ਨਹੀਂ ਰਿਕਾਰਡਿੰਗਾਂ, ਉਹ ਆਪਾਂ ਕੀ ਕਹਿ ਸਕਦੇ ਆ।
ਹੂੰ।
ਪਰ ਜੇਕਰ ਮੰਨ ਲਓ ਇਹੋ ਜਿਹੇ ਸਬੂਤ ਹੈ ਤਾਂ ਡਰਾਵੇ ਕਾਹਦੇ ਆ?
ਜੀ।
ਡਰਾਵੇ ਦੇਣ ਦਾ ਮਤਲਬ ਕੀ ਹੁੰਦਾ ਕਿ ਤੁਸੀਂ ਕਿਸੇ ਨੂੰ ਕਹਿ ਰਹੇ ਹੋ ਕਿ ਮੇਰੇ ਬਾਰੇ ਚੁੱਪ ਕਰ ਜਾ, ਨਹੀਂ ਤਾਂ ਤੇਰੇ ਬਾਰੇ ਮੇਰੇ ਕੋਲ ਆਹ ਕੁਛ ਆ।
ਹੂੰ। ਜੀ।
ਤੇ ਜੇ ਹੈਗਾ ਤੇ ਸਿੱਧਾ ਤਰੀਕਾਂ ਦੇਣ ਦਾ ਕੀ ਮਤਲਬ ਕਿ ਇਹ ਕੋਈ ਕੇਸ ਦੀ ਸੁਣਵਾਈ ਚੱਲਦੀ ਪਈ ਆ ਕਿ ਇੰਨੀ ਤਰੀਕ ਤੇ ਆ ਜਾਈਂ, ਇੰਨੀ ਤਰੀਕ ਤੇ ਆ ਜਾਈਂ।
ਬਿਲਕੁਲ ਬਿਲਕੁਲ ਬਿਲਕੁਲ। ਹੂੰ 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 ਹੂੰ। ਜੀ।
ਜੇ ਤੁਹਾਡੇ ਕੋਲ ਚੋਣ ਚੱਲਦੀ ਪਈ ਆ, ਚੋਣ ਤੁਸੀਂ ਲੜਦੇ ਪਏ ਹੋ, ਤੁਹਾਨੂੰ ਉਹ ਕ੍ਰਾਈਮ ਕਿੰਗ ਕਹਿ ਰਹੇ ਆ, ਤੁਹਾਡੇ ਕੋਲ ਕੁਝ ਹੈਗਾ ਤੇ ਬਾਈ ਉਹਨੂੰ ਐਵੀਡੈਂਸ਼ਲੀ ਰੱਖੋ ਸਾਹਮਣੇ।
ਬਿਲਕੁਲ। ਹਾਂ। ਦਿਖਾਓ ਅਗਲੇ ਨੂੰ ਭਾਈ। ਜੀ, ਬਿਲਕੁਲ ਬਿਲਕੁਲ।
ਅੰਗੁਰਾਲ ਸਾਹਿਬ ਆਪਾਂ ਨੂੰ ਜਾਣਦੇ ਆ, ਲਓ ਅਸੀਂ ਕਹਿੰਦੇ ਕਿ ਆ ਕਰੋ ਫੋਨ, ਤੁਸੀਂ ਤੁਸੀਂ ਪ੍ਰੈਸ ਕਾਨਫਰੰਸ ਕਰਕੇ ਆਪਦਾ ਸਮਾਂ ਕਿਉਂ ਗਵਾਉਣਾ?
ਅੱਜ ਕੱਲ੍ਹ ਹਾਂ, ਮੌਕੇ ਬੜੇ ਨੇ ਅੱਜ ਕੱਲ੍ਹ ਤਾਂ।
ਤੁਸੀਂ ਸਾਨੂੰ ਭੇਜ ਦਿਓ, ਅਸੀਂ ਚਲਾ ਦਿਆਂਗੇ, ਅਸੀਂ ਦੱਸ ਦਿਆਂਗੇ ਕਿ ਆਹ ਕੁਛ ਹੈਗਾ ਉਹਦੇ ਵਿੱਚ।
ਹੂੰ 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 ਹੂੰ। ਜੀ।
ਤਾਂ ਗੱਲ ਇਹ ਆ ਕਿ ਇਹ ਤਾਂ ਇੱਕ ਡਰਾਮੇ ਵਾਲਾ ਹੁੰਦਾ ਕੰਮ ਸਿਆਸਤਦਾਨਾਂ ਦਾ। ਉਹ ਅਮਰਿੰਦਰ ਸਿੰਘ ਬੋਲੇ ਇੱਕ ਵਾਰੀ ਸਦਨ 'ਚ, ਐਵੇਂ ਤੁਹਾਡਾ ਨਾ ਅਕਾਲੀਆਂ ਦਾ ਕਹਿੰਦੇ ਸਾਰਾ ਕੱਚਾ ਚਿੱਠਾ ਮੇਰੇ ਕੋਲ ਆ, ਅਕਾਲੀ ਚੁੱਪ ਕਰ ਗਏ।
ਹੂੰ
ਅੱਛਾ, ਉਹ ਕੱਚਾ ਕੱਚਾ ਚਿੱਠਾ ਜਿਹੜਾ ਉਹ ਕੱਚਾ ਚਿੱਟਾ ਹੀ ਬਣ ਗਿਆ, ਕਦੇ ਕੱਢਿਆ ਹੀ ਨਹੀਂ, ਕੱਚੇ 'ਚ ਹੀ ਪੈ ਗਿਆ।
ਹੂੰ। ਜੀ ਜੀ ਬਿਲਕੁਲ ਬਿਲਕੁਲ।
ਹੁਣ ਦੂਜੀ ਗੱਲ ਇਹ ਆ ਕਿ ਫਿਰ ਜਦੋਂ ਇਹਨਾਂ ਦਾ ਆਪਸ ਦੇ ਵਿੱਚ ਪਾੜ ਪਿਆ ਕਾਂਗਰਸੀਆਂ ਦਾ, ਅਮਰਿੰਦਰ ਸਿੰਘ ਕਹਿੰਦਾ ਇੱਕ ਟੈਚੀ ਜਿਹਾ ਲਈ ਫਿਰੇ, ਪਤਾ ਨਹੀਂ ਕਿੱਥੋਂ ਪੁਰਾਣਾ ਜਿਹਾ ਕੱਢਿਆ, ਕਹਿੰਦਾ ਕਿ ਮੈਂ ਤੇ ਇਹ ਸਾਰਾ ਸੋਨੀਆ ਗਾਂਧੀ ਨੂੰ ਜਾ ਕੇ ਦਿਖਾਉਣਾ, ਇਹ ਇਹਨਾਂ ਦੇ ਜਿਹੜੇ ਕਾਰਨਾਮੇ ਕਾਂਗਰਸੀਆਂ ਦੇ, ਐਮਐਲਏਜ਼ ਮੰਤਰੀਆਂ ਦੇ।
ਹੂੰ। ਜੀ। ਹੂੰ ਹੂੰ ਹੂੰ। ਜੀ। ਅੱਛਾ।
ਉਹ ਅੱਜ ਤੱਕ ਉਹ ਟੈਚੀ ਵੀ ਨਹੀਂ ਖੁੱਲਿਆ।
ਠੀਕ ਹੈ।
ਮਤਲਬ ਕਿ ਇਹ ਇੱਕ ਡਰਾਵੇ ਦਬ ਕੇ ਫਲਾਣੇ ਦਾ ਮੈਂ ਸੁੱਖ ਵਿਲਾਸ ਢਾਹ ਦੇਣਾ, ਉਹ ਜੀ ਮੈਂ ਮਤਲਬ ਕਿ ਜੇਸੀਬੀ ਦੇ ਨਾਲ ਇੱਕ ਪਾਸੇ ਕਹਿੰਦੇ ਸਕੂਲ ਖੋਲ੍ਹਣਾ, ਕਹਿੰਦੇ ਜੀ ਦੂਜੇ ਪਾਸੇ ਜੇਸੀਬੀ ਦਾ ਕਲੱਚ ਛੱਡਾਂਗੇ।
ਠੀਕ ਹੈ। ਹੂੰ। ਜੀ। ਹਾਂ।
ਤੇ ਅੱਛਾ ਉਹ ਕਿੰਨਾ ਕੁ ਢਹਿ ਗਿਆ ਉਹ ਤੁਸੀਂ ਕੋਈ ਨੇੜਲਾ ਉੱਥੇ ਦਾ ਰਹਿਣ ਵਾਲਾ ਦੱਸ ਸਕਦਾ, ਉਹਨੂੰ ਤਾਂ ਪੁੱਛ ਸਕਦੇ ਆ।
ਬਿਨਾਂ ਸਿਰ ਪੈਰ ਦੀਆਂ ਗੱਲਾਂ ਬਸ ਜਿਵੇਂ ਲੋਟ ਆ ਜਾਣ ਕੰਮ।
ਮਤਲਬ ਕਿ ਉਹੀ ਗੱਲਾਂ ਨੇ ਕਿ ਜੇ ਤੁਹਾਡੇ ਕੋਲ ਹੈਗਾ ਆ ਤੇ ਬਾਈ ਸਾਰਾ ਕੁਝ ਕੱਢ ਕੇ ਰੱਖੋ, ਵੀ ਜੇ ਉਹ ਕੁਝ ਕਰ ਰਹੇ ਨੇ ਉੱਥੋਂ ਦੇ ਸਥਾਨਕ ਵਿਧਾਇਕ ਜਾਂ ਸੀਐਮ ਦੇ ਘਰ ਦੇ ਵਿੱਚੋਂ ਕੋਈ ਜੀ ਕਿਸੇ ਗੇਮ ਦੇ ਵਿੱਚ ਇਨਵੋਲਵ ਨੇ, ਰੱਖੋ ਸਾਹਮਣੇ।
ਹੂੰ। ਜੀ। ਜੀ। ਹੂੰ ਹੂੰ। ਜੀ। ਬਿਲਕੁਲ ਬਿਲਕੁਲ।
ਤਰੀਕਾਂ ਦੇਣ ਦਾ ਕੀ ਫਾਇਦਾ?
ਜੀ ਜੀ।